ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਲੜੀਵਾਰ ਚੱਲ ਰਹੀ ਕਥਾ ਵਿਚਾਰ ਦੇ ਅਨੁਸਾਰ ਅੱਜ ਦੀ ਵਿਚਾਰ ਅਧੀਨ ਪੌੜੀ, ਪੌੜੀ ਨੰਬਰ 7 ਅਤੇ 8 ਹੈ। ਦੋ ਪੌੜੀਆਂ ਦੀ ਵਿਚਾਰ ਕੱਲ੍ਹ ਦੇ ਦੀਵਾਨਾਂ ਵਿੱਚ ਅਸੀਂ ਗੁਰੂ ਸਾਹਿਬ ਜੀ ਦੀ ਮਿਹਰ ਸਦਕਾ ਕੀਤੀ ਹੈ। ਆਓ ਵਿਚਾਰਾਂ ਨੂੰ ਆਰੰਭ ਕਰੀਏ, ਬੜੇ ਪ੍ਰੇਮ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸੱਤਵੀਂ ਨਾ? ਠੀਕ ਹੈ। ਛਠੀ ਤਾਂ ਹੋ ਗਈ ਬਾਬਾ ਜੀ, ਸੱਤਵੀਂ ਆ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚਲੇ ਸਭ ਕੋਏ।
ਸਤਿਗੁਰੂ ਜੀ ਮਹਾਰਾਜ ਫਰਮਾਨ ਕਰਦੇ ਹਨ, ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਚਾਰ ਜੁਗਾਂ ਜਿੰਨੀ ਕਿਸੇ ਦੀ ਉਮਰ ਹੋ ਜਾਵੇ, ਇਸ ਤੋਂ ਵੀ 10 ਗੁਣਾ। ਇੱਕ ਯੁੱਗ ਦਾ ਸਮਾਂ ਕਿੰਨਾ ਹੁੰਦਾ ਹੈ ਤੇ ਚਾਰ ਯੁੱਗ, ਇਹ ਚਾਰ ਯੁੱਗ ਕਿਹੜੇ ਨੇ? ਸਭ ਤੋਂ ਪਹਿਲਾਂ ਸਤਯੁਗ, ਫਿਰ ਤ੍ਰੇਤਾ, ਫਿਰ ਦੁਆਪਰ, ਫਿਰ ਕਲਯੁਗ। ਕਿਉਂਕਿ ਸਨਾਤਨ ਮਤ ਦੇ ਅੰਦਰ ਸਭ ਤੋਂ ਪਹਿਲਾਂ ਜਦੋਂ ਧਰਮ ਦੇ ਚਾਰੇ ਪੈਰ ਸਤਯੁਗ ਮੰਨੇ ਗਏ, ਉਸ ਤੋਂ ਬਾਅਦ ਤ੍ਰੇਤਾ ਆਇਆ, ਦੁਆਪਰ ਨਹੀਂ, ਤ੍ਰੇਤਾ। ਤ੍ਰੇਤਾ ਆਇਆ ਜਦੋਂ ਧਰਮ ਦੇ ਤਿੰਨ ਪੈਰ ਰਹਿ ਗਏ, ਭਾਵ ਕਿ ਅਧਰਮ ਤਿੰਨ ਪੈਰਾਂ ਤੇ ਹੋ ਗਿਆ ਤੇ ਧਰਮ ਦਾ ਇੱਕ ਪੈਰ ਰਹਿ ਗਿਆ। ਫਿਰ ਦੁਆਪਰ ਆਇਆ ਜਦੋਂ ਧਰਮ ਦੇ ਦੋ ਪੈਰ, ਦੋ ਆਪਰ ਭਾਵ ਦੋ ਪੈਰ ਰਹਿ ਗਏ, ਅਧਰਮ ਤੇ ਧਰਮ ਬਰਾਬਰੀ ਤੇ ਖੜਾ ਹੋ ਗਿਆ। ਹੁਣ ਇਸ ਤੇ ਬਾਅਦ ਜਿਹੜੀ ਅਗਲੀ ਵਿਚਾਰ ਆਉਂਦੀ ਉਹ ਕਲਯੁਗ ਦੀ, ਜਿੱਥੇ ਕਲਾ ਹੀ ਕਲਾ ਵਰਤਦੀ, ਜਿੱਥੇ ਪਰਮੇਸ਼ਰ ਦਾ ਨਾਮ ਲੈਣ ਵਾਲੇ ਵਿਰਲੇ ਹੁੰਦੇ ਨੇ। ਜਿੱਦਾਂ ਕਿ ਗੁਰਬਾਣੀ ਦੀ ਜੇਕਰ ਵਿਚਾਰ ਕਰੀਏ, ਗੁਰਮਤਿ ਨਾਲ ਜੋੜੀਏ ਤੇ ਬਹੁਤ ਲੋਕ ਜਿਹੜਾ ਹੈ ਉਹ ਪਸੰਦ ਨਹੀਂ ਕਰਦੇ, ਸਕਰੋਲ ਕਰਕੇ ਅਗਾਂਹ ਲੰਘ ਜਾਂਦੇ ਨੇ। ਜੇ ਦੁਨਿਆਵੀ ਗੱਲਾਂ ਕਰੀਏ, ਦੁਨਿਆਵੀ ਬਾਤਾਂ ਕਹੀਏ, ਗਾਣੇ ਲਾਈਏ, ਹੋਰ ਇਹੋ ਜਿਹਾ ਕੋਈ ਆਪਣੀ ਇਲਤੀ ਵਿਚਾਰ ਦੇ ਨਾਲ ਕੁਝ ਸੰਸਾਰ ਨੂੰ ਦੱਸੀਏ, ਤਾਂ ਦੁਨੀਆ ਉਹਦੇ ਵਿੱਚੋਂ ਖੂਬ ਆਨੰਦ ਮਾਣਦੀ, ਰਸ ਲੈਂਦੀ। ਗੁਰਬਾਣੀ ਨਾਮ ਨਾਲ ਜੁੜਨ ਵਾਲੇ ਵਿਰਲੇ ਹੀ ਨੇ। ਆਪ ਜੀ ਦੇਖ ਸਕਦੇ ਹੋ ਸਮਾਜ ਦੇ ਅੰਦਰ ਕਿੰਨਾ ਕੁ ਨਾਮ ਲੈਣ ਵਾਲੇ ਲੋਕ ਨੇ। ਜੋ ਨਾਮ ਲੈਣ ਵਾਲੇ ਨੇ ਉਹਨਾਂ ਦਾ ਜੀਵਨ ਵੀ ਨਿਆਰਾ ਹੈ, ਵੱਖਰਾ ਹੈ। ਇਸ ਕਰਕੇ ਸਤਿਗੁਰੂ ਜੀ ਮਹਾਰਾਜ ਕਹਿੰਦੇ ਜੇ ਉਮਰ ਵੱਧ ਜਾਵੇ, ਉਮਰਾਂ ਦੇ ਵਧਣ ਨਾਲ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਇ।
ਤੇ ਸਤਿਗੁਰੂ ਜੀ ਮਹਾਰਾਜ ਕਹਿੰਦੇ ਹਨ, ਜੇ ਉਸ ਦਾ ਨਾਮ 9 ਖੰਡਾਂ ਵਿੱਚ ਜਾਣਿਆ ਜਾਵੇ। ਹੁਣ 10 ਦਿਸ਼ਾਵਾਂ ਹੁੰਦੀਆਂ ਨੇ, 9 ਖੰਡ ਹੁੰਦੇ ਨੇ। 10 ਦਿਸ਼ਾਵਾਂ ਕਿਵੇਂ ਨੇ? ਪੂਰਬ, ਪੱਛਮ, ਉੱਤਰ, ਦੱਖਣ 4 ਹੋ ਗਈਆਂ। ਇਹਨਾਂ ਵਿੱਚ 4 ਕੋਨੇ 8 ਹੋ ਗਈਆਂ। ਇੱਕ ਅਸਮਾਨ ਤੇ ਇੱਕ ਧਰਤੀ, 2 ਦਿਸ਼ਾਵਾਂ, ਇਹਨੂੰ 10 ਦਿਸ਼ਾਵਾਂ ਕਹਿੰਦੇ। 9 ਖੰਡ ਨੇ। ਖੰਡ ਦਾ ਅਰਥ ਹੈ ਭਾਗ। ਸੋ ਇਹ ਵਿਚਾਰਾਂ ਵਿਚਾਰਵਾਨਾਂ ਦੀਆਂ ਨੇ। ਬਾਕੀ ਜੋ ਪਰਮੇਸ਼ਰ ਦੇ ਰੰਗਾਂ ਵਿੱਚ ਕੀ ਬਣਿਆ ਉਹ ਅਕਾਲ ਪੁਰਖ ਆਪ ਜਾਣਦਾ। ਗੁਰੂ ਨਾਨਕ ਸਾਹਿਬ ਜੀ ਇੱਥੇ ਕਹਿ ਰਹੇ ਹਨ, ਭਾਈ ਜੇ ਸਾਰੇ ਬ੍ਰਹਿਮੰਡ ਵਿੱਚ ਵੀ ਉਸ ਦਾ ਨਾਮ ਹੋਵੇ, ਦੁਨੀਆ ਉਸ ਦੇ ਮਗਰ ਤੁਰਦੀ ਹੋਵੇ, ਭਾਵ ਉਸ ਦੇ ਪਿੱਛੇ ਲੱਗਣ ਵਾਲਿਆਂ ਦੀ ਗਿਣਤੀ ਵੀ ਬਹੁਤਾਤ ਹੋਵੇ ਤਾਂ
ਚੰਗਾ ਨਾਉ ਰਖਾਏ ਕੇ ਜਸ ਕਿਰਤ ਜਗ ਲੇ।
ਜੇਕਰ ਉਹ ਸੰਸਾਰ ਵਿੱਚ ਚੰਗਾ ਨਾਮ ਨਾ ਖੱਟੇ, ਜਸ, ਜਸ ਤੋਂ ਭਾਵ ਹੁੰਦਾ ਹੈ ਵੀ ਲੋਕਾਈ ਦਾ ਜੋ ਇੱਕ ਹਿੱਸਾ, ਜਿਸ ਹਿੱਸੇ ਵਿੱਚੋਂ ਉਸ ਨੂੰ ਪ੍ਰੇਮ ਕੀਤਾ ਜਾਵੇ। ਇੱਕ ਤਾਂ ਨਫ਼ਰਤ ਹੁੰਦੀ, ਇੱਕ ਪ੍ਰੇਮ। ਜਸ ਦਾ ਅਰਥ ਹੈ ਪ੍ਰੇਮ ਕਰਨ ਵਾਲੇ, ਜਿਸ ਦਾ ਨਾਮ ਲੈਂਦੇ ਹੋਣ, ਜਿਸ ਦੀ ਸੋਭਾ ਹੁੰਦੀ ਹੋਵੇ, ਘਰ ਘਰ ਵਿੱਚ ਜਿਸ ਦਾ ਬੋਲ ਬਾਣਾ ਹੋਵੇ।
ਜੇ ਤਿਸ ਨਦਰ ਨਾ ਆਵੀ ਤਾਂ ਵਾਟ ਨਾ ਪੁੱਛੇ ਕੇ।
ਮਹਾਰਾਜ ਕਹਿੰਦੇ ਇੰਨਾ ਕੁਝ ਕਰਨ ਵਾਲਾ ਵੀ ਜੇ ਪ੍ਰਭੂ ਦੀ ਨਜ਼ਰ ਵਿੱਚ ਨਹੀਂ ਆਉਂਦਾ, ਭਾਵ ਕਿ ਪਰਮੇਸ਼ਰ ਨੂੰ ਹਿਰਦੇ ਵਿੱਚ ਵਸਾ ਕੇ ਪਰਮੇਸ਼ਰ ਦਾ ਨਹੀਂ ਬਣਦਾ, ਉਸਦੇ ਜੀਵਨ ਅੰਦਰ ਨਾਮ ਦੀ ਗੱਲ ਨਹੀਂ, ਪਰਮੇਸ਼ਰ ਦੇ ਦੱਸੇ ਹੁਕਮ ਵਿੱਚ ਚੱਲਣ ਵਾਲਾ ਨਹੀਂ। ਹੁਣ ਨਾਮ ਬੁਰਿਆਈ ਵਿੱਚ ਵੀ ਖੱਟਿਆ ਜਾਂਦਾ, ਜ਼ਰੂਰੀ ਨਹੀਂ ਚੰਗਿਆਈ ਵਿੱਚ। ਕਿੰਨੇ ਵੱਡੇ ਵੱਡੇ ਕਲਾਕਾਰ ਹੋਏ, ਕਿੰਨੇ ਐਸੇ ਸੰਸਾਰ ਤੇ ਲੋਕ ਹੋਏ ਜਿਹੜੇ ਬੁਰੇ ਕੰਮਾਂ ਦੇ ਵਿੱਚ ਨਾਮ ਨਾ ਖੱਟ ਕੇ ਗਏ, ਜਿਨ੍ਹਾਂ ਦੇ ਨਾਮ ਤੋਂ ਦੁਨੀਆ ਡਰਦੀ, ਜਿਨ੍ਹਾਂ ਦਾ ਨਾਮ ਲਿਆ ਜਾਂਦਾ ਘਰਾਂ ਘਰਾਂ ਵਿੱਚ। ਰਾਵਣ ਵੀ ਹੈ, ਹਰਣਾਖਸ਼ ਵੀ ਹੈ, ਕਿੰਨੇ ਨਾਮ, ਹਿਟਲਰ ਵੀ ਹੈ, ਕਿੰਨੇ ਹੀ ਨਾਮ ਨੇ ਜਿਨ੍ਹਾਂ ਦਾ ਸੰਸਾਰ ਵਿੱਚ ਨਾਮ ਰਹਿ ਗਿਆ। ਕੰਮ ਪੁੱਠੇ ਕੀਤੇ, ਜਸ ਵੀ ਲੋਕਾਂ ਨੇ ਗਾਇਆ, ਤਾਰੀਫਾਂ ਵੀ ਕੀਤੀਆਂ, ਬਹੁਤ ਕੁਝ ਹੋਇਆ, ਪਰ ਉਹਨਾਂ ਨੂੰ ਹਮੇਸ਼ਾ ਮਾੜੇ ਪੱਖ ਤੋਂ ਹੀ ਜਾਣਿਆ ਜਾਂਦਾ ਏ। ਸਮਾਜ ਕਦੀ ਵੀ ਪਰਮੇਸ਼ਰ ਦੇ ਨਾਮ ਨਾਲ ਉਹਨਾਂ ਦਾ ਨਾਮ ਜੋੜ ਕੇ ਨਹੀਂ ਦੇਖਦਾ, ਭਾਵ ਕਿ ਪਰਮੇਸ਼ਰ ਦੀ ਨਜ਼ਰ ਵਿੱਚ ਉਹ ਕਦੀ ਵੀ ਸੁਰਖਰੂ ਨਹੀਂ ਹੋ ਸਕਦੇ।
ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ।
ਮਹਾਰਾਜ ਕਹਿੰਦੇ ਹਨ ਵੀ ਉਹਨਾਂ ਮਨੁੱਖਾਂ ਦੇ ਉੱਪਰ ਮਾਨੋ ਐਸਾ ਜੁਰਮ ਲੱਗਾ ਹੈ ਵੀ ਕੀੜਿਆਂ ਤੋਂ ਵੀ ਕੀੜੇ, ਉਸ ਥਾਂ ਤੇ ਵੀ ਉਹ ਸਥਾਨ ਨਹੀਂ ਪਾ ਸਕਦੇ।
ਨਾਨਕ ਨਿਰਗੁਣ ਗੁਣ ਕਰੈ, ਗੁਣਵੰਤਿਆ ਗੁਣ ਦੇ।
ਮਹਾਰਾਜ ਕਹਿੰਦੇ, ਹੇ ਨਾਨਕ, ਨਿਰਗੁਣਾਂ ਨੂੰ ਗੁਣੀ ਬਣਾਉਣ ਵਾਲੇ ਤੇ ਗੁਣਵੰਤੀ ਭਾਵ ਜਿਨ੍ਹਾਂ ਕੋਲ ਗੁਣ ਹਨ, ਜੇ ਉਹਨਾਂ ਦੇ ਮਨ ਅੰਦਰ ਅਹੰਕਾਰ ਆ ਗਿਆ ਤੇ ਉਹਨਾਂ ਦੀ ਮੱਤ ਨੂੰ ਇਹ ਪੱਧਰ ਕਰਨ ਵਾਲਾ ਉਹ ਪਰਮੇਸ਼ਰ ਆਪ ਹੈ। ਅੰਨ੍ਹਿਆਂ ਨੂੰ ਉਹ ਰੌਸ਼ਨੀ ਦੇ ਦਿੰਦਾ ਹੈ, ਜਿਨ੍ਹਾਂ ਕੋਲ ਰੌਸ਼ਨੀ ਹੈ ਉਹਨਾਂ ਤੋਂ ਉਹ ਰੌਸ਼ਨੀ ਖੋਹ ਵੀ ਲੈਂਦਾ ਹੈ। ਜਾਨ ਫੂਕਣ ਵਾਲਾ ਤੇ ਜਾਨ ਕੱਢਣ ਵਾਲਾ ਪਰਮੇਸ਼ਰ ਆਪ ਹੈ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਫਿਰ ਉੱਥੇ ਲਿਆ ਕੇ ਗੱਲ ਟਿਕਾਉਂਦੇ ਨੇ ਵੀ ਇੰਨਾ ਨਾਮ ਖੱਟ ਕੇ ਵੀ ਸੰਸਾਰ ਵਿੱਚ, ਇੰਨਾ ਜਸ, ਇੰਨਾ ਪੈਸਾ, ਧਨ ਸੰਪਤੀ ਖੱਟ ਕੇ ਵੀ, ਲੋਕਾਂ ਨੂੰ ਮਗਰ ਲਾ ਕੇ ਵੀ ਬੰਦਾ ਕੀੜਿਆਂ ਤੋਂ ਵੀ ਕੀੜਾ ਰਹਿ ਗਿਆ, ਪਰਮੇਸ਼ਰ ਦੇ ਬਰਾਬਰ ਉਹ ਫਿਰ ਵੀ ਨਹੀਂ ਹੋ ਸਕਿਆ। ਸੰਸਾਰ ਵਿੱਚ ਕਿੰਨੇ ਐਸੇ ਲੋਕ ਹੋਏ ਜਿਨ੍ਹਾਂ ਨੇ ਆਪਣੀ ਪੂਜਾ ਕਰਵਾਈ, ਆਪਣੀਆਂ ਮਾਨਤਾਵਾਂ ਬਣਵਾਈਆਂ, ਆਪਣੇ ਨਾਮ ਨੂੰ ਜਪਾਇਆ, ਲੇਕਿਨ ਫਿਰ ਵੀ ਪਰਮੇਸ਼ਰ ਦੀ ਬਰਾਬਰੀ ਉਹਨਾਂ ਦੇ ਅੰਦਰ ਕਰਨ ਦੀ ਉਹ ਵਡਿਆਈ ਪਰਮੇਸ਼ਰ ਨੇ ਨਹੀਂ ਬਖਸ਼ੀ। ਉਹ ਪਰਮੇਸ਼ਰ ਦੇ ਬਰਾਬਰ ਕਦੀ ਨਹੀਂ ਹੋ ਸਕਦੇ। ਜਿਸ ਭਾਵਨਾ ਨਾਲ ਪਰਮੇਸ਼ਰ ਦਾ ਨਾਮ ਲਿਆ ਜਾਂਦਾ ਹੈ ਤੇ ਜਿਸ ਸ੍ਰਿਸ਼ਟੀ ਦਾ ਰਚਨਹਾਰ ਉਹ ਅਕਾਲ ਪੁਰਖ ਆਪ ਹੈ, ਇਹੋ ਜਿਹੀ ਰਚਨਾ ਨਾ ਤਾਂ ਉਹ ਕਰ ਸਕਦੇ ਨੇ ਤੇ ਨਾ ਹੀ ਉਹਨਾਂ ਦੇ ਹੱਥ ਵਿੱਚ ਭਾਈ। ਉਹ ਆਪ ਉਸ ਪਰਮੇਸ਼ਰ ਦੇ ਹੁਕਮ ਵਿੱਚ ਚੱਲਣ ਵਾਲੇ ਹੋਏ ਨੇ, ਹੁਕਮ ਵਿੱਚ ਹੋਏ ਨੇ ਤੇ ਹੁਕਮ ਵਿੱਚ ਮਰ ਗਏ। ਉਹਨਾਂ ਉੱਪਰ ਵੀ ਸਿਕਦਾਰ ਜਿਹੜਾ ਉਹ ਪਰਮੇਸ਼ਰ ਆਪ ਹੈ। ਇਸ ਕਰਕੇ ਹੇ ਮਨੁੱਖ, ਸਚਿਆਰ ਬਣਨਾ ਹੈ ਤੇ ਕਿਸੇ ਬੰਦੇ ਦਾ ਸਹਾਰਾ ਨਾ ਲਈਂ, ਪਰਮੇਸ਼ਰ ਦੇ ਚਰਨ ਪਰਸ ਲਵੀਂ।
ਤੇਹਾ ਕੋਈ ਨਾ ਸੁਝੇ, ਜੇ ਤਿਸ ਗੁਣ ਕੋਈ ਕਰੈ।
ਕਹਿੰਦੇ ਇਹੋ ਜਿਹਾ ਹੋਰ ਕੋਈ ਵੀ ਸੁੱਝਦਾ ਨਹੀਂ, ਦਿਸਦਾ ਨਹੀਂ, ਜਿਹੜਾ ਨਿਰਗੁਣਾਂ ਦੇ ਵਿੱਚ ਵੀ ਗੁਣ ਪਾ ਦੇਵੇ, ਜਿਹੜਾ ਔਗਣਿਆਰਿਆਂ ਨੂੰ ਵੀ ਗੁਣਵਾਨ ਧਨਵਾਨ ਬਣਾ ਦੇਵੇ। ਇਹੋ ਜਿਹਾ ਕੋਈ ਵੀ ਇੰਨਾ ਸ਼ਕਤੀਵਾਨ, ਇੰਨਾ ਬਲਵਾਨ ਨਹੀਂ ਹੈ ਭਾਈ।
ਸੁਣੀਐ ਸਿੱਧ ਪੀਰ ਸੁਰ ਨਾਥ।
ਸੁਣਿਆ ਸਿੱਧ ਪੀਰ ਸੁਰ ਨਾਥ। ਇੱਥੇ ਕਈਆਂ ਦੀ ਗੱਲ ਕੀਤੀ। ਹੁਣ ਇਹ ਨਾ ਸਤਿਗੁਰੂ ਜੀ ਮਹਾਰਾਜ ਗਿਆਨ ਪ੍ਰਾਪਤੀ, ਸੱਚ ਦੇ ਮਾਰਗ ਦਾ ਇੱਕ ਸਟੈਪ ਦੱਸਦੇ ਨੇ, ਇੱਕ ਰਾਹ ਦੱਸਦੇ ਨੇ। ਉਹ ਕੀ ਹੈ? ਵੇਖੋ, ਗਿਆਨ ਤੇ ਦਰਸ਼ਨ ਦਾ ਕੋਈ ਮਾਰਗ ਹੁੰਦਾ ਹੈ। ਗਿਆਨ ਪ੍ਰਾਪਤ ਕਰਨ ਦੇ ਮਾਧਿਅਮ ਹਨ ਕਿਤਾਬਾਂ, ਗ੍ਰੰਥ।
ਉੱਚ ਗੁਣਵਾਨ ਸਿੱਧ ਪੁਰਸ਼ਾਂ ਦੀ ਸੰਗਤ। ਪਹਿਲਾਂ ਤਾਂ ਗਿਆਨ ਸੁਣਨ ਨਾਲ ਆਉਂਦਾ ਹੈ। ਬੱਚੇ ਨੂੰ ਕਿਤਾਬ ਤਾਂ ਹੀ ਪੜ੍ਹਾਵਾਂਗੇ ਨਾ ਜੇ ਉਹਨੂੰ ਅੱਖਰ ਬੋਧ ਹੋਵੇਗਾ। ਹੁਣ ਸਭ ਤੋਂ ਪਹਿਲਾਂ ਕਾਇਦਾ ਪੜ੍ਹਾਇਆ ਜਾਂਦਾ ਹੈ। ਕਾਇਦੇ ਵਿੱਚ ਜੋ ਅੱਖਰ ਲਿਖੇ ਨੇ ਉਹਨਾਂ ਨੂੰ ਦੱਸਣ ਵਾਸਤੇ ਸ਼ਬਦਾਂ ਰਾਹੀਂ ਸੁਣਾਇਆ ਜਾਂਦਾ ਵੀ ਇਹ ਅੱਖਰ ਆਹ ਬੋਲਦੇ ਨੇ। ਹੁਣ ਜੇ ਸੁਣਿਆ ਹੀ ਨਾ ਜਾਵੇ, ਸ਼ਬਦ ਦੀ ਗੂੰਜ ਕੰਨ ਵਿੱਚ ਨਾ ਪਵੇ ਤੇ ਪੜ੍ਹਿਆ ਨਹੀਂ ਜਾ ਸਕਦਾ। ਇਸ ਕਰਕੇ ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਸੁਣਨਾ ਸਿੱਖੋ। ਸੁਣਿਆ ਸਿੱਧ ਪੀਰ ਸੁਰਨਾਥ, ਵਾਹਿਗੁਰੂ ਦੇ ਨਾਮ ਨੂੰ ਸੁਣਨ ਨਾਲ ਉੱਤਮ ਪ੍ਰਕਾਸ਼, ਧਾਰਮਿਕ ਆਗੂ, ਆਤਮਿਕ ਯੋਧਾ ਅਤੇ ਵੱਡਾ ਯੋਗੀ ਬਣ ਜਾਈਦਾ ਹੈ। ਭਾਵ ਕਿ ਇਹ ਸਾਰੀਆਂ ਪਦਵੀਆਂ ਸੁਣਨ ਦੇ ਨਾਲ ਪ੍ਰਾਪਤ ਹੁੰਦੀਆਂ ਹਨ।
ਸੁਣੀਏ ਧਰਤ ਧਵਲ ਆਕਾਸ।
ਉਸ ਦਾ ਨਾਮ ਸੁਣਨ ਨਾਲ ਧਰਤੀ, ਉਸ ਨੂੰ ਧਾਰਨ ਕਰਨ ਦੀ ਸ਼ਕਤੀ ਤੇ ਆਸਮਾਨ ਆਦਿ ਦੀ ਅਸਲੀਅਤ ਦਾ ਪਤਾ ਲੱਗ ਜਾਂਦਾ। ਹੁਣ ਕਿੰਨੇ ਭਰਮ ਜਿਹੜੇ ਨੇ ਉਹ ਧਰਤੀ ਦੇ ਪ੍ਰਤੀ ਬਣਾਏ ਗਏ ਵੀ ਇਹਨੂੰ ਕਿੰਨੇ ਚੁੱਕਿਆ, ਕਿੰਨੇ ਨਹੀਂ ਚੁੱਕਿਆ, ਕਿੱਦਾਂ ਘੁੰਮਦੀ ਹੈ, ਇਹ ਅਸਮਾਨਾਂ ਨੂੰ ਥੰਮਣ ਵਾਲਾ ਕੌਣ ਹੈ, ਤਾਰਿਆਂ ਨੂੰ ਬਣਾਉਣ ਵਾਲਾ ਕੌਣ ਹੈ। ਇਹ ਸਾਰਾ ਗਿਆਨ ਸੁਣਨ ਦੇ ਨਾਲ ਹੀ ਪ੍ਰਾਪਤ ਹੋਇਆ। ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਕੁਦਰਤ ਦੀ ਆਵਾਜ਼ ਨੂੰ ਸੁਣ, ਗਿਆਨ ਦੇ ਨਾਲ ਤੇਰੀ ਆਤਮਿਕਤਾ ਦੇ ਵਿੱਚ ਪ੍ਰਕਾਸ਼ ਹੋਵੇਗਾ ਤੇ ਤੈਨੂੰ ਇਸ ਧਰਤ ਦੇ ਬਾਰੇ, ਅਸਮਾਨ ਦੇ ਬਾਰੇ, ਇਸ ਵਾਯੂਮੰਡਲ ਦੇ ਬਾਰੇ ਸੋਝੀ ਆਵੇਗੀ, ਇਸ ਦਾ ਇਲਮ ਆਵੇਗਾ ਭਾਈ।
ਸੁਣੀਏ ਦੀਪ ਲੋਕ ਪਾਤਾਲ।
ਇਹ ਸੁਣਿਆ ਦੀਪ ਲੋ ਪਾਤਾਲ। ਤੇ ਮਹਾਰਾਜ ਕਹਿੰਦੇ ਨਾਮ ਸੁਣਨ ਨਾਲ ਧਰਤੀ ਦੇ ਵੱਖ-ਵੱਖ ਹਿੱਸਿਆਂ, ਆਕਾਸ਼ ਤੇ ਮੰਡਲਾਂ ਅਤੇ ਧਰਤੀ ਦੇ ਹੇਠਾਂ ਦੀ ਸ੍ਰਿਸ਼ਟੀ ਦੇ ਬਾਰੇ, ਪਤਾਲਾਂ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਹੁੰਦੀ। ਹੁਣ ਇਹ ਜਾਣਕਾਰੀ ਹੈ, ਇਹ ਐਜੂਕੇਸ਼ਨ ਹੈ। ਐਜੂਕੇਸ਼ਨ ਬਗੈਰ ਸੁਣਿਆ ਨਹੀਂ ਪ੍ਰਾਪਤ ਹੋ ਸਕਦੀ। ਜੋ ਵਿਅਕਤੀ ਕੰਨਾਂ ਤੋਂ ਬਹਿਰਾ ਹੈ, ਇਹ ਬਹੁਤ ਘੱਟ ਚਾਂਸ ਨੇ ਵੀ ਉਹ ਬੰਦਾ ਮੂੰਹ ਤੋਂ ਵੀ ਬੋਲੇਗਾ। ਜੋ ਜਨਮ ਤੋਂ ਬਹਿਰੇ ਹਨ ਉਹ ਜਨਮ ਤੋਂ ਗੂੰਗੇ ਵੀ ਹਨ, ਭਾਵੇਂ ਰੱਬ ਨੇ ਉਹਨਾਂ ਨੂੰ ਜ਼ੁਬਾਨ ਦਿੱਤੀ। ਉਹਦਾ ਕਾਰਨ ਉਹਨਾਂ ਨੂੰ ਪਤਾ ਹੀ ਨਹੀਂ ਵੀ ਸ਼ਬਦ ਬੋਲਣੇ ਕੀ ਨੇ, ਇਸ ਕਰਕੇ ਉਹ ਇਸ਼ਾਰਿਆਂ ਦੇ ਨਾਲ ਗੱਲ ਕਰਦੇ ਨੇ। ਪਰ ਜੇਕਰ ਉਹਨਾਂ ਕੋਲ ਵੀ ਸ਼ਬਦ ਦੀ ਸੂਝ ਹੋਵੇ, ਜੇ ਉਹਨਾਂ ਨੂੰ ਵੀ ਸੁਣਨਾ ਆਵੇ ਤੇ ਉਹ ਵੀ ਬੋਲਣ ਦੇ ਸਮਰੱਥ ਬਣ ਸਕਦੇ। ਇਸ ਕਰਕੇ ਜਦੋਂ ਜਨਮ ਹੁੰਦਾ ਹੈ, ਕੰਨਾਂ ਦੀ ਬੜੀ ਮਹਾਨਤਾ, ਇਹ ਸਰਵਣਾਂ ਦੀ ਬੜੀ ਮਹਾਨਤਾ ਹੈ ਵੀ ਅਸੀਂ ਸੁਣ ਸੁਣ ਕੇ ਗਿਆਨ ਪ੍ਰਾਪਤ ਕਰੀ ਜਾਂਦੇ ਹਾਂ, ਜਾਣਕਾਰੀਆਂ ਇਕੱਤਰ ਕਰਦੇ ਹਾਂ। ਮਹਾਰਾਜ ਕਹਿੰਦੇ ਸੁਣਿਆ ਹੀ ਪਰਮੇਸ਼ਰ ਦੇ ਇਸ ਬ੍ਰਹਿਮੰਡ ਦੀ ਸੋਝੀ ਆ ਸਕਦੀ ਹੈ ਭਾਈ।
ਸੁਣੀਏ ਪੋ ਨਾ ਸਕੇ ਕਾਲ।
ਹੁਣ ਨਾਮ ਸੁਣਨ ਨਾਲ ਮੌਤ ਅਸਰ ਨਹੀਂ ਕਰ ਸਕਦੀ। ਬੜਾ ਵੱਡਾ ਸਵਾਲ ਹੈ ਵੀ ਮੌਤ ਕਿਵੇਂ ਅਸਰ ਨਹੀਂ ਕਰ ਸਕਦੀ? ਭਾਈ ਮੌਤ ਤਾਂ ਸਭ ਨੂੰ ਆਉਂਦੀ, ਗੁਰਬਾਣੀ ਨੇ ਵੀ ਮੰਨਿਆ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਜੋ ਉਪਜਿਓ ਸੋ ਬਿਨਸੈ ਪਰੋ ਆਜ ਕੈ ਕਾਲ। ਸੋ ਗੁਰੂ ਸਾਹਿਬ ਹੁਕਮ ਦੇ ਉਲਟ ਗੱਲ ਨਹੀਂ ਕਰਦੇ। ਮੌਤ ਕੀ ਹੈ? ਜਦੋਂ ਅਗਿਆਨਤਾ ਜੀਵਨ ਵਿੱਚ ਧਾਰਨ ਕਰ ਲਈਦੀ ਹੈ, ਅਗਿਆਨਤਾ ਸਥਿਰ ਹੋ ਜਾਂਦੀ ਹੈ, ਗਿਆਨ ਮਰ ਜਾਂਦਾ ਹੈ, ਸਾਡੇ ਅੰਦਰੋਂ ਚੰਗਿਆਈ ਮਰ ਜਾਂਦੀ, ਮਨੁੱਖਤਾ ਮਰ ਜਾਂਦੀ, ਮਨੁੱਖਤਾ ਦਾ ਨਾਸ ਹੋ ਜਾਂਦਾ, ਪਸ਼ੂ ਬਿਰਤੀ ਸਾਡੇ ਅੰਦਰ ਪੈਦਾ ਹੋ ਜਾਂਦੀ ਹੈ। ਅਸੀਂ ਮਨੁੱਖ ਹੁੰਦਿਆਂ ਵੀ ਕਰਤੂਤ ਪਸ਼ੂ ਕੀ ਮਾਨਸ ਜਾਤ। ਹਾਂ, ਅਸੀਂ ਮਨੁੱਖ, ਪਰ ਕਰਤੂਤਾਂ ਸਾਡੀਆਂ ਪਸ਼ੂਆਂ ਵਾਲੀਆਂ ਹੋ ਜਾਂਦੀਆਂ। ਸੋ ਮਹਾਰਾਜ ਕਹਿੰਦੇ ਇਹ ਹੈ ਮਰਨਾ, ਇਹ ਹੈ ਮੌਤ। ਗੁਰਬਾਣੀ ਵਿੱਚ ਕਈ ਪ੍ਰਕਾਰ ਨਾਲ ਮੌਤ ਦਾ ਜ਼ਿਕਰ ਆਇਆ। ਸਰੀਰ ਦਾ ਮਰਨਾ, ਫਿਰ ਮਹਾਰਾਜ ਕਹਿੰਦੇ ਚੰਗਿਆਈ ਸੱਚਾਈ ਆਤਮਾ ਦਾ ਮਰ ਜਾਣਾ, ਇਹ ਦੂਸਰੀ ਮੌਤ ਹੈ। ਤੀਸਰੀ ਮੌਤ ਹੈ ਮੇਰੇ ਜੀਵਨ ਦੀ ਬੁਰਿਆਈ ਮਰ ਜਾਣਾ, ਬੁਰਿਆਈ ਦਾ ਨਾਸ਼ ਹੋ ਜਾਣਾ, ਮੇਰੇ ਅੰਦਰੋਂ ਬੁਰਿਆਈ ਖਤਮ ਹੋ ਜਾਣੀ। ਇਹ ਮੌਤ ਗੁਰੂ ਦੇ ਦਵਾਰ ਤੇ ਆਉਂਦੀ ਹੈ, ਇਹ ਮੌਤ ਨਾਮ ਨੂੰ ਸੁਣਨ ਨਾਲ ਆਉਂਦੀ ਹੈ, ਜਿਹਨੂੰ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਕਬੀਰ ਮੋਹਿ ਮਰਨੇ ਕਾ ਚਾਉ ਹੈ ਮਰੂ ਧਰ ਕੇ ਦੁਆਰ। ਮੈਂ ਹਰੀ ਦੇ ਦਵਾਰ ਤੇ ਆਪਣੀ ਆਤਮਾ ਦੇ ਅੰਦਰ ਬੁਰਿਆਈ ਨੂੰ ਖਤਮ ਕਰ ਦੇਣਾ ਚਾਹੁੰਦਾ ਹਾਂ, ਕਿਉਂਕਿ ਗੁਰੂ ਨਾਲ ਜੁੜਿਆ ਮੇਰਾ ਨਵਾਂ ਜਨਮ ਹੋ ਗਿਆ। ਸੋ ਨਾਮ ਸੁਣਨ ਨਾਲ ਆਤਮਿਕ ਮੌਤ ਨਹੀਂ ਸਤਾਉਂਦੀ ਭਾਈ।
ਸੁਣੀਏ ਦੂਖ ਪਾਪ ਕਾ ਨਾਸ।
ਵੇਖੋ, ਜਿਹੜਾ ਬੰਦਾ ਸੁਣਦਾ, ਸੁਣਨ ਨਾਲ ਜਿਹੜੇ ਦੁੱਖ ਜੀਵਨ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਦੁੱਖ ਨੇ। ਹਾਂ, ਸਰੀਰਕ ਕਸ਼ਟ ਵੀ ਨੇ, ਸਰੀਰਕ ਦੁੱਖ ਵੀ, ਪਰ ਸਭ ਤੇ ਆਉਂਦੇ ਨੇ। ਨਾਮ ਸੁਣਨ ਨਾਲ ਆਤਮਾ ਨੂੰ ਲੱਗੇ ਹੋਏ ਵਿਕਾਰ, ਜਿਹੜੇ ਆਤਮਿਕ ਦੁੱਖ ਨੇ, ਜਿਹੜੇ ਵਿਚਾਰਕ ਦੁੱਖ ਨੇ, ਜਿਹੜੇ ਸਰੀਰਕ ਦੁੱਖਾਂ ਦਾ ਵੀ ਮੂਲ ਨੇ, ਗਿਆਨ ਦੀ ਪ੍ਰਾਪਤੀ ਨਾਲ, ਨਾਮ ਨੂੰ ਸੁਣਨ ਨਾਲ ਇਹ ਪੋ ਨਹੀਂ ਸਕਦੇ, ਇਹ ਸਤਾਉਂਦੇ ਨਹੀਂ। ਤੇ ਪਾਪ ਕੀ ਹਨ? ਪਾਪ ਹਨ ਮਨ ਵਿੱਚ ਉਪਜੇ ਉਹ ਵਿਚਾਰ, ਜੋ ਵਿਚਾਰ ਹੁਕਮ ਤੋਂ ਵੱਖਰੇ ਨੇ, ਜੋ ਵਿਚਾਰ ਪਰਮੇਸ਼ਰ ਦੇ ਰਾਹ ਤੋਂ ਭਟਕਾਉਂਦੇ, ਉਹ ਪਾਪ ਨੇ। ਜੋ ਪਰਮੇਸ਼ਰ ਦੇ ਨਾਮ ਤੋਂ ਦੂਰ ਲੈ ਕੇ ਜਾਂਦੇ ਵਿਚਾਰ ਹਨ, ਜੋ ਸਾਡੇ ਮਨ ਵਿੱਚ ਉਪਜਦੇ ਨੇ, ਬਿਨਸਦੇ ਨੇ, ਉਪਜਦੇ ਨੇ, ਬਿਨਸਦੇ ਨੇ, ਇਹ ਆਵਾਗਮਨ ਮਨ ਦਾ ਚੱਲਦਾ ਰਹਿੰਦਾ। ਉਹ ਵਿਚਾਰ ਗਿਆਨ ਦੇ ਨਾਲ ਮਿਟ ਜਾਂਦੇ ਨੇ, ਮਨ ਦੇ ਅੰਦਰ ਸਥਿਰਤਾ ਆ ਜਾਂਦੀ। ਇਹ ਸਤਿਗੁਰੂ ਜੀ ਮਹਾਰਾਜ 7ਵੀਂ ਤੇ 8ਵੀਂ ਪੌੜੀ ਅੰਦਰ ਸਾਨੂੰ ਬਖਸ਼ਿਸ਼ ਪਏ ਕਰਦੇ ਨੇ। ਹੁਣ ਮੈਂ ਪਹਿਲਾਂ ਆਖਿਆ, ਇਸ ਪੌੜੀਆਂ ਦੇ ਅੰਦਰ, ਭਾਵ ਸਮੁੱਚੇ ਜਪੁਜੀ ਸਾਹਿਬ ਦੇ ਅੰਦਰ ਮਹਾਰਾਜ ਇੱਕ ਗੱਲ ਦਰਸਾਉਣ ਦਾ ਯਤਨ ਕਰਦੇ, ਦੱਸਣ ਦਾ ਯਤਨ ਕਰਦੇ ਨੇ। ਉਹ ਗੱਲ ਕੀ ਹੈ ਵੀ ਗੁਰੂ ਸਾਹਿਬ ਸਮਝਾਉਣਾ ਚਾਹੁੰਦੇ ਨੇ ਵੀ ਇੱਕ ਚੰਗਾ ਮਨੁੱਖ, ਸਚਿਆਰ ਜੀਵਨ, ਸੱਚ ਦਾ ਪੰਧੀ ਕਿੱਦਾਂ ਬਣਿਆ ਜਾ ਸਕਦਾ। ਮੈਂ ਫਿਰ ਸਵਾਲ ਤੇ ਆਵਾਂ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਉਤਰੈ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਨਾਨਕ ਆਖਦੇ ਹਨ, ਰਜ਼ਾ ਵਿੱਚ ਚੱਲ, ਹੁਕਮ ਵਿੱਚ ਚੱਲ, ਕੂੜ ਦੀ ਕੰਧ ਖਤਮ ਹੋ ਜਾਏਗੀ, ਤੂੰ ਸੱਚਾ ਹੋ ਜਾਏਗਾ। ਹੁਣ ਜਿਹੜੀ ਸੱਤਵੀਂ ਤੇ ਅੱਠਵੀਂ ਪੌੜੀ, ਸੱਤਵੀਂ ਪੌੜੀ ਅੰਦਰ ਮਹਾਰਾਜ ਕਹਿੰਦੇ ਜਿੰਨਾ ਮਰਜ਼ੀ ਕੁਝ ਕਰ ਲੈ, ਜਿੰਨਾ ਮਰਜ਼ੀ ਤੂੰ ਨਾਮਣਾ ਖੱਟ ਲੈ, ਜੇ ਹੁਕਮ ਵਿੱਚ ਨਹੀਂ ਚੱਲਿਆ ਤੇ ਤੇਰੀ ਜੁਗਤ ਕੀੜੇ ਤੋਂ ਵੀ ਥੋੜ੍ਹੀ ਹੈ, ਕੀੜੇ ਤੋਂ ਵੀ ਨੀਵੀਂ ਜੂਨ 'ਚ ਹੈ। ਤੇ ਅਗਲੀ ਪੌੜੀ ਅੰਦਰ ਮਹਾਰਾਜ ਕਹਿੰਦੇ ਹਨ, ਪਿਛਲੀ ਪੌੜੀ ਦੇ ਵਿੱਚ ਨਾਲ ਇਹ ਵੀ ਸਮਝਾਇਆ ਵੀ ਐਡਾ ਵੱਡਾ ਨਾਮਣਾ ਖੱਟਣ ਵਾਲਾ ਵੀ ਪ੍ਰਭੂ ਦੀ ਬਰਾਬਰੀ ਇੱਕ ਤਿਨਕੇ ਜਿੰਨੀ ਵੀ ਨਹੀਂ ਕਰ ਸਕਦਾ। ਅਗਲੀ ਪੌੜੀ ਵਿੱਚ ਮਹਾਰਾਜ ਜੀ ਨੇ ਸਮਝਾਇਆ ਵੀ ਨਾਮ ਨੂੰ ਸੁਣਨ ਦੇ ਨਾਲ ਦੁੱਖ ਤੇ ਪਾਪਾਂ ਦਾ ਨਾਸ ਹੁੰਦਾ ਹੈ, ਨਾਮ ਨੂੰ ਸੁਣਨ ਦੇ ਨਾਲ ਵਡਿਆਈ ਮਿਲਦੀ ਹੈ, ਨਾਮ ਨੂੰ ਸੁਣਨ ਦੇ ਨਾਲ ਮਨ ਅੰਦਰ ਸ਼ਾਂਤੀ, ਸ਼ੂਰਬੀਰਤਾ, ਬਲਵਾਨਤਾ, ਜੋਗੀ, ਜਪੀ, ਤਪੀ, ਸੰਨਿਆਸੀਆਂ ਵਰਗੀ ਸੁਰਤ ਪੈਦਾ ਹੁੰਦੀ। ਸੋ ਸਾਧ ਸੰਗਤ ਜੀ, ਇਹ ਦੋ ਪੌੜੀਆਂ ਦੀ ਵਿਚਾਰ ਹੈ। ਮਹਾਰਾਜ ਜਿੰਨੀ ਸਮਰੱਥਾ ਦਾਸਰੇ ਨੂੰ ਬਖਸ਼ੀ, ਉਹਦੇ ਮੁਤਾਬਕ ਆਪ ਸਰਬੱਤ ਸੰਗਤ ਦੇ ਨਾਲ ਇਹ ਵਿਚਾਰਾਂ ਦੀ ਸਾਂਝ ਪਾਈ ਹੈ। ਮੈਂ ਬੇਨਤੀ ਕਰਾਂਗਾ ਵੀ ਸੰਗਤ ਵੱਧ ਤੋਂ ਵੱਧ ਇਸ ਚੈਨਲ ਦੇ ਨਾਲ ਜੁੜੇ, ਤਾਂ ਜੋ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਜਿੱਥੇ ਅਸੀਂ ਕਰਨਾ, ਉੱਥੇ ਆਪ ਵੀ ਜਪੁਜੀ ਸਾਹਿਬ ਧੁਰਾ ਹੈ ਬਾਣੀ ਦਾ, ਮੁੱਖ ਬਾਣੀ ਹੈ, ਅਸੀਂ ਇਹਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਵਾਰ ਸਕੀਏ। ਸਭਨਾਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਪ੍ਰਵਾਨੋ ਫਤਿਹ, ਭੁੱਲਾਂ ਚੁੱਕਾਂ ਦੀ ਖਿਮਾ। ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਆਵਾਜ਼ ਆ ਗਈ ਪਟਾਕੇ ਦੀ।
ਓ ਯਾਰ।